ਹਾਂਜੀ, ਕਿੱਦਾਂ ਜੀ? ਸੰਡੇ ਦਾ ਦਿਨ, ਫੁੱਟਬਾਲ ਟੀਮ ਨੂੰ ਸਵੇਰੇ ਸੱਦਿਆ ਸੀ, ਆਈ ਨਹੀਂ ਸਵੇਰੇ, ਤੇ ਸ਼ਾਮ ਨੂੰ ਹੁਣ ਇਹਨਾਂ ਨੂੰ ਸਜ਼ਾ ਮਿਲ ਰਹੀ ਆ। ਡੱਡੂ ਛੜੱਪੇ ਲਾ ਰਹੇ ਆ ਗਰਾਊਂਡ ਦੇ। ਜਿਹੜੇ ਸਵੇਰੇ ਚਾਰ ਪੰਜ ਜਣੇ ਆਏ ਸੀ, ਉਹ ਆਰਾਮ ਨਾਲ ਫੁੱਟਬਾਲ ਦੀ ਗੇਮ ਲਾਉਣਗੇ। ਚਲੋ ਚਲੋ, ਹੋ ਜਾਓ ਸਿੱਧੇ, ਉਧਰ ਨੂੰ ਨਹੀਂ ਜਾਣਾ, ਸਿੱਧੇ ਹੋ ਜਾਓ। ਲਓ ਬਈ, ਪ੍ਰੈਕਟਿਸ ਹੋ ਗਈ ਆ ਸ਼ੁਰੂ ਬੱਚਿਆਂ ਦੀ। ਜੈ ਨੇ ਆ ਕੇ ਛੜਕਾ ਤਾ ਗਰਾਊਂਡ ਵਿੱਚ ਪਾਣੀ ਤੇ ਗਰਾਊਂਡ ਬਾਹਲੀ ਹੋ ਗਈ ਆ ਘੈਂਟ ਤੇ ਮੌਸਮ ਵੀ ਵਧੀਆ ਹੋਇਆ ਆ, ਹਵਾ ਚੱਲਦੀ ਆ ਠੰਡੀ ਠੰਡੀ। ਤੇ ਬੱਚੇ ਆਪਣੇ ਲੱਗੇ ਹੋਏ ਆ ਸਾਰੇ ਮੁੰਡੇ ਪ੍ਰੈਕਟਿਸ ਕਰਨ। ਇੱਧਰ ਛੋਟੇ ਜਿਹੜੇ ਆ, ਜ਼ਿਆਦਾ ਛੋਟੇ ਆ, ਇਹ ਰਨਿੰਗ ਕਰਦੇ ਆ। 20-20 ਗੇੜੇ ਲਵਾਈ ਦੇ ਰੋਜ਼ ਇਹਨਾਂ ਦੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਵਧੀਆ ਦਮ ਪੱਕ ਜਾਵੇ ਤੇ ਵਧੀਆ ਰਹਿਣ। ਤੇ ਆਹ ਆਪਣੀ 45 ਕਿਲੋ ਵਾਲੀ ਟੀਮ ਕਹਿ ਸਕਦੇ ਆ, 52 ਕਿਲੋ ਵਾਲੀ ਵੀ ਕਹਿ ਸਕਦੇ ਆ। ਤੇ ਉਹ ਸਾਹਮਣੇ ਉੱਧਰ ਰੱਸੇ ਦੇ ਉੱਤੇ ਪ੍ਰੈਕਟਿਸ ਕਰ ਰਹੇ ਆ ਰੱਸੇ ਤੇ ਚੜ੍ਹਨ ਦੀ ਮੁੰਡੇ। ਉੱਧਰ ਵੀ ਲੈ ਕੇ ਜਾਂਦੇ ਆ ਤੁਹਾਨੂੰ। ਤੇ ਸ਼ਾਮ ਨੂੰ ਵਾਲੀਬਾਲ ਵਾਲੇ ਵੀ ਆ ਜਾਂਦੇ ਹੁੰਦੇ ਆ। ਆਹ ਕਰੋ ਚੈੱਕ ਜੀ, ਮੁੰਡਾ ਲੱਗ ਪਿਆ ਚੜ੍ਹਨ ਉੱਪਰ। ਚੜ੍ਹਦਾ। ਲਓ ਜੀ, ਕਰੋ ਚੈੱਕ ਮੁੰਡੇ ਦਾ ਜ਼ੋਰ। ਡੌਲਿਆਂ 'ਚ ਜ਼ੋਰ ਚਾਹੀਦਾ, ਗੁੱਟਾਂ 'ਚ ਜਾਨ, ਫੇਰ ਹੀ ਚੜ੍ਹ ਹੁੰਦਾ ਇਹ ਰੱਸਾ।
ਨੰਗੇ ਪੈਰੀਂ ਲਾ ਲਈਏ।
ਨੰਗੇ ਪੈਰੀਂ ਲਾ ਲਓ, ਚਲੋ, ਜਿੱਦਾਂ ਦਿਲ ਕਰਦਾ ਉਦਾਂ ਲਾ ਲਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਵਲੌਗ ਵਿੱਚ ਜੀ। ਇਹ ਸਾਡੇ ਪਿੰਡ ਦੀ ਫੁੱਟਬਾਲ ਟੀਮ ਆ। 5-6 ਮਹੀਨੇ ਹੋ ਗਏ ਇਹਨਾਂ ਨੂੰ ਖੇਡਦਿਆਂ ਨੂੰ ਤੇ ਮੁੰਡੇ ਹੁਣ ਦਿਨੋਂ ਦਿਨ ਤਿੱਖੇ ਹੋਈ ਜਾਂਦੇ ਆ ਨਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੱਡੀਆਂ ਵੱਡੀਆਂ ਟੀਮਾਂ ਨੂੰ ਮਾਤ ਪਾਉਣਗੇ ਜੀ। ਪੰਡਤ ਭਰਾਵਾਂ ਵੱਲੋਂ ਔਰੇਂਜ ਕਲਰ ਦੀਆਂ ਬਿਬ ਸਪਾਂਸਰ ਕੀਤੀਆਂ ਗਈਆਂ ਸੀ ਇਹਨਾਂ ਨੂੰ। ਤੇ ਗਰਾਊਂਡ ਚੈੱਕ ਕਰੋ ਜੀ ਆਪਣੀ, ਸਾਰੀ ਗਰਾਊਂਡ ਘਾਹ ਲਗਾਇਆ ਹੋਇਆ। ਸਾਈਡਾਂ ਤੇ ਤਾਂ ਬਹੁਤ ਵਧੀਆ ਘਾਹ ਹੋਇਆ ਆ ਤੇ ਸੈਂਟਰ ਵਿੱਚ ਘੱਟ ਆ, ਘਾਹ ਉੜ ਗਿਆ ਸੀ ਕਿਉਂਕਿ ਅਸੀਂ ਪਿਛਲੇ ਸਾਲ ਦਸੰਬਰ ਦੇ ਵਿੱਚ ਟੂਰਨਾਮੈਂਟ ਕਰਵਾਇਆ ਹੈਗਾ, ਜਿਹਦੇ ਕਰਕੇ ਘਾਹ ਉੜ ਗਿਆ ਸੀ। ਇੱਧਰੋਂ ਵੀ ਉੜ ਗਿਆ ਸੀ, ਪਰ ਇੱਧਰ ਜੜ੍ਹਾਂ ਮਜ਼ਬੂਤ ਸੀ ਤਾਂ ਫੇਰ ਹੋ ਗਿਆ। ਮੈਨੂੰ ਲੱਗਦਾ ਇੱਕ ਦੋ ਪਾਣੀ ਹੋਰ ਲੱਗਣੇ ਆ ਤੇ ਫੇਰ ਘਾਹ ਹੋ ਜਾਣਾ ਪੂਰਾ ਵਧੀਆ। ਤੇ ਮੁੰਡਿਆਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਆ ਖੇਡਣ ਦੇ ਵਿੱਚ।
ਪਹਿਲਾਂ ਇਹ ਗਰਾਊਂਡਾਂ ਖਾਲੀ ਹੁੰਦੀਆਂ ਸੀ, ਘਾਹ ਨਾਲ ਹੀ ਭਰੀਆਂ ਹੁੰਦੀਆਂ ਸੀ, ਤੇ ਹੁਣ ਮੁੰਡੇ ਆਉਂਦੇ ਆ ਪਿੰਡ ਦੇ। ਤੇ ਉਹ ਪਰਲੀ ਸਾਈਡ ਬਣੀ ਆ ਵਾਲੀਬਾਲ ਗਰਾਊਂਡ ਤੇ ਨਾਲ ਕ੍ਰਿਕਟ ਦੀ ਇੱਧਰ ਬਣੀ ਹੋਈ ਆ। ਜੈ ਰਾਮ ਸਿੰਘ ਜੈ ਲਾ ਕੇ ਹਟਿਆ ਗੇਮ, ਫੁੱਟਬਾਲ ਖੇਡਣ ਆਉਂਦਾ ਰੋਜ਼। ਕਰੋ ਚੈੱਕ ਜੀ ਵਾਲੀਬਾਲ ਵਾਲੇ ਵੀ, ਫੁੱਟਬਾਲ ਤੇ ਇੱਧਰ ਵਾਲੀਬਾਲ। NRI ਵੀਰਾਂ ਦੀ ਮਦਦ ਦੇ ਨਾਲ ਜੀ ਗਰਾਊਂਡ ਬਣਾਈ ਸੀਗੀ। ਮੁੰਡੇ ਵਾਲੀਬਾਲ ਵਾਲੇ ਵੀ ਅੱਜ ਤਾਂ ਵਾਹਵਾ ਆਏ ਹੋਏ ਆ। ਗਾਲਾਂ ਕੱਢੀ ਜਾਂਦੇ ਆ। ਹਾਂਜੀ, ਹੋਰ ਤੁਸੀਂ ਸੁਣਾਓ ਕਿੱਦਾਂ ਜੀ? ਨਵੇਂ ਨਵੇਂ ਵਲੌਗ ਸ਼ੁਰੂ ਕੀਤੇ ਆ, ਹੁਣ ਯੂਟਿਊਬ ਤੇ ਪਾਇਆ ਕਰਾਂਗੇ ਜੀ ਹੌਲੀ ਹੌਲੀ। ਥੋੜ੍ਹਾ ਜਿਹਾ ਆਈਡੀਆ ਜਿਹਾ ਘੱਟ ਆ ਹੱਲੇ, ਪਤਾ ਨਹੀਂ ਲੱਗ ਰਿਹਾ, ਤੇ ਹੌਲੀ ਹੌਲੀ ਪਾ ਦਿਆ ਕਰਾਂਗੇ ਜੀ ਰੋਜ਼। ਜਿੱਦਾਂ ਵੀ ਅਪਡੇਟ ਹੋਇਆ ਕਰੂਗੀ, ਤੁਹਾਨੂੰ ਸਾਰਿਆਂ ਨਾਲ ਸਾਂਝੀ ਕਰਿਆ ਕਰਾਂਗੇ ਵਧੀਆ ਵਧੀਆ ਗੱਲਾਂ ਫੁੱਟਬਾਲ ਗੇਮ ਲਈ, ਤੁਹਾਡੀ ਹੈਲਥ ਲਈ, ਹੋਰ ਵੀ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਤੁਹਾਡੀ ਜ਼ਿੰਦਗੀ ਵਿੱਚ ਵਧੀਆ ਰਹੂਗੀ ਤੁਹਾਡੀ ਜ਼ਿੰਦਗੀ। ਜਿਹੜੀ ਔਰੇਂਜ ਕਲਰ ਵਾਲੀ ਟੀਮ ਆ ਜੀ, ਇਹ ਮੇਰੀ ਟੀਮ ਆ, ਤੇ ਜਿਹੜੇ ਯੈਲੋ ਵਾਲੇ ਆ, ਇਹ ਜੈਰਾਮ ਦੀ ਟੀਮ ਆ। ਨਾਲ ਅਵਤਾਰ ਆਇਆ ਹੋਇਆ ਕੈਨੇਡਾ ਤੋਂ ਜੀ, ਪੂਰੀ ਸਪੋਰਟ ਕਰਦੇ ਆ ਬੱਚਿਆਂ ਦੀ। ਆ ਲੱਗਾ ਅਵਤਾਰ ਗੋਲ ਕਰਨ, ਨਹੀਂ ਹੋਇਆ, ਉਹ ਕਰ ਗਿਆ, ਕਰ ਗਿਆ ਬਈ, ਕਰ ਗਿਆ। ਪੁਰਾਣਾ ਖਿਡਾਰੀ ਆ ਜੀ ਫੁੱਟਬਾਲ ਦਾ ਅਵਤਾਰ। ਮੁੰਡੇ ਆਪਣੇ ਜੀ ਇਹ 45 ਕਿਲੋ ਵਾਲੇ ਆ ਸਾਰੇ, 45 kg weight। ਤੇ ਪਿਛਲੇ ਦਿਨੀਂ ਥੋੜ੍ਹੇ ਦਿਨ ਹੋਏ ਆ, ਰਣਧੀਰਗੜ੍ਹ ਵਿੱਚ ਟੂਰਨਾਮੈਂਟ ਹੋਇਆ ਸੀ 52 kg ਬੱਚਿਆਂ ਦਾ ਵੇਟ ਦਾ, ਤੇ ਜਿੱਥੇ ਇਹਨਾਂ ਨੇ ਬਹੁਤ ਵਧੀਆ ਦੋ ਮੈਚ ਪਹਿਲੇ ਜਿੱਤ ਗਏ ਸੀਗੇ ਤੇ ਤੀਸਰਾ ਹਾਰ ਗਏ ਸੀਗੇ ਇਹ। ਪਰ ਮਿਹਨਤ ਦੀ ਗੱਲ ਹੈ ਜੀ, ਜਿੰਨੀ ਮਿਹਨਤ ਕਰਨਗੇ ਉਨੇ ਹੀ ਵਧੀਆ ਹੁੰਦੇ ਜਾਣਗੇ। ਹੱਲੇ ਇਹਨਾਂ ਨੂੰ ਸਾਲ ਕੁ ਲੱਗ ਜਾਣਾ ਵਧੀਆ ਸੈੱਟ ਹੁੰਦਿਆਂ ਨੂੰ, ਕਿਉਂਕਿ ਸਾਡੇ ਪਿੰਡ ਦੀ ਟੀਮ ਟੁੱਟ ਚੁੱਕੀ ਸੀ ਤੇ ਹੁਣ ਦੁਬਾਰਾ ਫੇਰ ਕੋਸ਼ਿਸ਼ ਕਰ ਰਹੇ ਆ ਨਵੀਂ ਟੀਮ ਜੋੜਨ ਦੀ। ਬੱਚਿਆਂ ਤੋਂ ਸ਼ੁਰੂ ਕੀਤਾ ਹੈ ਜੀ, ਕਿਉਂਕਿ ਵੱਡਿਆਂ ਦੇ ਟੂਰਨਾਮੈਂਟ ਓਪਨ ਤੇ ਹੁੰਦੇ ਰਹਿੰਦੇ ਆ, ਹਰ ਸਾਈਡ, ਹਰ ਪਿੰਡ ਦੇ ਵਿੱਚ ਲਗਾਤਾਰ ਹੁੰਦੇ ਰਹਿੰਦੇ ਆ। ਤੇ ਆਪਾਂ NRI ਵੀਰਾਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਾਏ ਸੀਗੇ ਬੱਚਿਆਂ ਦੇ। 52 kg ਤੋਂ ਸਟਾਰਟ ਕੀਤੇ ਸੀ। ਹਰੇਕ ਸਾਲ ਕਰਾਵਾਂਗੇ ਜੀ, ਜਿੰਨਾ ਵੀ ਹੋ ਸਕਦਾ ਬੱਚਿਆਂ ਦੇ ਬਹੁਤ ਜ਼ਰੂਰੀ ਆ ਜੀ, ਕਿਉਂਕਿ ਘਰਦਿਆਂ ਨੂੰ ਵੀ ਹੁੰਦਾ ਵੀ ਸਾਡੇ ਬੱਚੇ ਖੇਡਣ ਗਏ ਆ ਗਰਾਊਂਡ ਦੇ ਵਿੱਚ, ਜੇ ਇਨਾਮ ਜਿੱਤਦੇ ਆ, ਜਿੰਨੀ ਵੀ ਕੈਸ਼ ਅਮਾਊਂਟ ਹੁੰਦੀ ਆ, ਜਿੰਨੇ ਵੀ ਆਪਸ ਵਿੱਚ ਵੰਡ ਲੈਂਦੇ ਆ ਇਹ, ਤੇ ਵਧੀਆ ਰਹਿੰਦਾ। ਮਾਂ-ਬਾਪ ਨੂੰ ਵੀ ਹੁੰਦਾ ਆ ਕਿ ਸਾਡੇ ਬੱਚੇ ਇਨਾਮ ਜਿੱਤੇ ਆ। ਤੇ ਖੜ੍ਹ ਜਾਓ, ਖੜ੍ਹ ਜਾਓ, ਕਰਾਉਣਾ ਲੜਾਈ ਤੁਹਾਡੀ ਮੈਂ। ਆ ਜਾਓ ਇੱਧਰ ਦੋ ਹੀ ਜਣੇ। ਪੂਰਾ ਜ਼ੋਰ ਮਾਰਦੇ ਆ। ਓਏ, ਦੋ ਹੀ ਜਣੇ ਬੈਠਕਾਂ ਮਾਰੋ। ਚਲੋ, ਇਹਨਾਂ ਨੂੰ ਪਹਿਲਾਂ ਦੱਸਿਆ ਹੈ ਵੀ ਜਿਹੜਾ ਗਰਾਊਂਡ ਵਿੱਚ ਗਾਲਾਂ ਕੱਢੂਗਾ, ਆਪਸ 'ਚ ਲੜੂਗਾ, ਪੁੱਠੇ ਨਾਂ ਪਾਊਗਾ। 50-50 ਲਾਓ, 20 ਲਾਉਣੀਆਂ ਸੀ, ਲਾਓ 50-50 ਬੈਠਕਾਂ। ਜਿਹੜਾ ਕੋਈ ਗਾਲਾਂ ਕੱਢਦਾ, ਆਪਸ 'ਚ ਲੜਦਾ ਆ, ਪੁੱਠੇ ਨਾਂ ਪਾਉਂਦਾ ਆ, ਉਹਨਾਂ ਨੂੰ ਸਜ਼ਾ ਇਦਾਂ ਮਿਲਦੀ ਆ ਜੀ। ਤੇ ਤਾਂ ਕਿ ਇਹ ਅੱਗੇ ਵਾਸਤੇ ਵੀ ਧਿਆਨ ਰੱਖਣ ਕਿ ਅਸੀਂ ਗਰਾਊਂਡ ਦੇ ਵਿੱਚ ਖੇਡਣਾ ਆ, ਇਹ ਲੜਾਈ ਦਾ ਮੈਦਾਨ ਨਹੀਂ ਹੈਗਾ। ਹਾਂ, ਆਉਂਦਾ ਮਜ਼ਾ ਹੁਣ? ਆਉਂਦਾ ਮਜ਼ਾ? ਪੁੱਠੇ ਕੰਮ ਨਹੀਂ ਜੀ ਕਰਨ ਦੇਣੇ ਹੈਗੇ ਗਰਾਊਂਡ ਦੇ ਵਿੱਚ ਆ ਕੇ ਇੱਥੇ। ਇਹ ਗੈਰੀ ਨੇ ਗੋਲ ਕਰ ਦਿੱਤਾ, ਪਰ ਸਾਡੀ ਟੀਮ ਉੱਪਰ ਆ।